ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਭ ਤੰਦਰੁਸਤ ਹੋਵੋਗੇ, ਵਾਹਿਗੁਰੂ ਦੀ ਮਿਹਰ ਹੋਊਗੀ ਤੁਹਾਡੇ ਤੇ। ਤੇ ਅੱਜ ਦਾ ਬਲੌਗ ਕਣਕ ਨੂੰ ਖਾਦ ਪਾਣੀ ਤੇ ਉਹਦੀ ਵੱਟਾਂ ਦੀ ਆਡਾਂ ਦੀ ਸਫਾਈ ਤੇ ਮਟਰਾਂ ਦੇ ਹਾਲਾਤ, ਮਟਰ ਕਿਹੜੇ ਹਾਲਾਤਾਂ ਦੇ ਵਿੱਚ ਚੱਲਦੇ ਆ ਅੱਜ ਕੱਲ੍ਹ। ਮੰਨ ਲਓ ਇੰਨੀ ਔਖੀ ਹੋ ਗਈ, ਇੰਨੇ ਮੰਨ ਲਓ ਐਤਕੀ ਮੰਨ ਲਓ ਮੌਸਮ ਨੇ ਪਤਾ ਨਹੀਂ ਕਿਹੜੀ ਕਰਵਟ ਲਈ ਓ ਆ, ਤੇ ਕੋਈ ਵੀ ਕੰਮ ਜਿਹੜਾ ਮੰਨ ਲਓ ਸੂਤ ਨਹੀਂ ਆਉਂਦਾ। ਆ ਬਰਸੀਨ ਬੀਜਿਆ ਸੀ, ਚਲੋ ਆਹ ਤਾਂ ਮੁਰ ਮੁਰੇ ਗਾਈ ਖਾ ਗਈ, ਅਵਾਰਾ ਪਸ਼ੂ ਆ ਗਏ, ਗਾਈ ਨੇ ਪੂਰਾ ਕਿਆਰਾ ਖਾ ਲਿਆ। ਤੇ ਦੂਜੇ ਪਾਸੇ ਬੀਜੇ ਪੱਠੇ ਆ, ਬਰਸੀਨ ਆ, ਉਹਦੇ ਵਿੱਚ ਜਿਹੜੇ ਗਰਮੀਆਂ ਵਾਲੇ ਮ- ਮਤਲਬ ਪੱਠੇ ਹੁੰਦੇ ਆ ਉਹ ਉਂਗਰੇ ਆ। ਤੇ ਬਥੇਰਾ ਮਤਲਬ ਕੋਈ ਇੱਦਾਂ ਦੀ ਹੈ ਹੀ ਵੀ ਨਹੀਂ ਸੀ ਚੀਜ਼ ਵੀ ਜਿੱਥੇ ਜਿਹੜੇ ਜ਼ਿਆਦਾ, ਉਹ ਪਤਾ ਨਹੀਂ ਮੌਸਮ ਹੀ ਇੱਦਾਂ ਦਾ ਆ ਗਿਆ। ਤੇ ਆਹ ਹੋ ਗਿਆ ਮਟਰ ਜੀ, ਬਸ ਆਹੀ ਹਾਲਾਤ ਆ। ਇਹ ਮੇਰੇ ਇਕੱਲੇ ਦੇ ਨਹੀਂ, ਸਾਰਿਆਂ ਦੇ ਆ। ਤੇ ਮੌਸਮ ਸਹੀ ਜਿਹਾ ਨਹੀਂ ਇਹਦੇ ਵਿੱਚ। ਇਹ ਆ ਕਈਆਂ ਦਾ ਸਲਾਹ ਲਈ ਆ ਵੀ ਜੇ ਪਾਣੀ ਲਾਉਂਦੇ ਆ, ਉਹ ਕਹਿੰਦਾ ਤਾਂ ਵੀ ਜਾਂਦੇ ਲੱਗਣੇ ਆ, ਜੇ ਖਾਦ ਪਾਉਂਦੇ ਆ ਤਾਂ ਵੀ ਜਾਂਦੇ ਲੱਗਣੇ ਆ। ਇਹਦੇ ਲਈ ਰੱਬ ਆਸਰੇ ਛੱਡੀ ਰੱਖੋ, ਜੋ ਕੁਦਰਤ ਆਪਣਾ ਉੱਪਰੋਂ ਔਸ ਪੈਂਦੀ ਆ, ਤੇਲ ਪੈਂਦੀ, ਉਹਦੇ ਨਾਲ ਇਹ ਪਲੀ ਜਾਂਦੇ ਆ। ਨਹੀਂ ਤਾਂ ਇਹਨਾਂ ਨੂੰ ਪਾਣੀ ਲੱਗ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਤੇ ਜਿਹਦੇ ਨਾਲ ਇਹ ਵਧੀਆ ਬਣ ਜਾਂਦੇ ਆ। ਤੇ ਤਕਰੀਬਨ ਫਲ ਤਾਂ ਪਿਓ ਆ, ਹੁਣ ਕਿੰਨਾ ਕੁ ਫਲ ਇਹ ਮੈਨੂੰ ਦੇ ਕੇ ਜਾਂਦੇ ਆ ਤੇ ਉਹ ਦੇਖਦੇ ਆ। ਉਹ ਬੇਰੀ ਆ ਗਈ ਜੀ, ਫਲ ਬਹੁਤ ਵਾ। ਥੱਲੇ ਸਪੋਰਟਾਂ ਦੇਣੀਆਂ ਪਈਆਂ ਅੱਜ ਮੈਨੂੰ, ਕਿਉਂਕਿ ਜਦੋਂ ਮਾੜੀ ਜਿਹੀ ਵੀ ਹਵਾ ਚੱਲਦੀ ਫਿਰ ਟਾਹਣੇ ਕੱਚੀ ਹੋਣ ਕਰਕੇ ਨਾ ਟਾਹਣੇ ਤੜਕ ਤੜਕ ਕਰ ਜਾਂਦੇ ਆ ਇਹਨਾਂ ਦੇ ਵੀ। ਨਹੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਖਪਰਾ ਨਹੀਂ ਹੁੰਦਾ। ਆਹ ਦੇਖ ਲਓ ਖਪਰਾ ਕਿੱਦਾਂ ਹੋਇਆ ਵਾ। ਹੁਣ ਇਹਨੂੰ ਕੀ ਕਰੇ ਬੰਦਾ? ਨਹੀਂ ਤਾਂ ਇਹਨਾਂ ਦਿਨਾਂ 'ਚ ਕਿੱਥੇ ਇਹ ਚੀਜ਼ਾਂ ਹੁੰਦੀਆਂ ਠੰਡ 'ਚ। ਪਰ ਜਿਹੜੀ ਤੁਸੀਂ ਆਪ ਦੇਖ ਲਓ, ਠੰਡ ਬਾਰ੍ਹਵੇਂ ਦੀ ਸਟਾਰਟਿੰਗ ਹੋਣ ਲੱਗੀ ਆ ਤੇ ਠੰਡ ਭੋਰਾ ਨਹੀਂ। ਬਸ ਕੋਈ ਸਬਜ਼ੀ ਨਹੀਂ ਸਹੀ ਹੋ ਰਹੀ। ਐਤਕੀ ਇੰਨਾ ਜ਼ਰੂਰ ਆ ਵੀ ਜਿਹੜੇ ਐਤਕੀ ਕੀਨੂ ਆ, ਫਲ ਆਇਆ ਹਿਸਾਬ ਦਾ, ਲੇਕਿਨ ਕੀਨੂ ਬਹੁਤ ਬੜਾ ਬੜਾ ਹੋਇਆ ਵਾ ਨਾ।
ਸਾਡਾ ਮੁੰਡਾ ਲੱਗਿਆ ਆੜ ਸਫਾਈ ਕਰਨ, ਕਹਿੰਦਾ ਅੰਕਲ ਮੈਂ ਕਰਾਂਗਾ ਤੇਰੇ ਨਾਲ, ਕਿਉਂਕਿ ਅੱਜ ਵਿਹਲੇ ਸੀ, ਘਰੇ ਸੀ। ਤੇ ਕਹਿੰਦਾ ਚੱਲ ਅੰਕਲ ਮੈਂ ਤੇਰੇ ਨਾਲ ਕਰਾ ਦਿੰਦਾ। ਇਹ ਕਣਕ ਤੇ ਮੈਂ ਕਿਹਾ ਹੁਣ ਹੋ ਗਈ ਮਹੀਨੇ ਦੀ ਤਾਂ ਹੋ ਗਈ, ਉਹਦਾ ਲੇਟ ਲਾਉਣਾ ਸੀ ਪਾਣੀ ਮੈਂ, ਪਰ ਹੈਗੀ ਤਾਂ ਰੌਣੀ ਵਾਲੀ ਆ, ਪਰ ਫੇਰ ਵੀ ਮੈਂ ਕਿਹਾ ਲਾ ਦੇਵਾਂ, ਨਹੀਂ ਤਾਂ ਤੀਲਾ ਤੀਲਾ ਜਿਹਾ ਤੁਰਿਓ ਆ, ਖਾਦ ਪਾਈ ਹੋਊਗੀ ਜਿਹੜਾ ਝਾੜ ਬਣਦੇ ਬਣ ਜਾਣੀ ਆ, ਪਾਣੀ ਲਾ ਦਈਏ। ਤੇ ਉਹ ਸਰੋਂ ਆ, ਪਰ ਇਹ ਹੈਗੀ ਸਰੋਂ ਆ। ਹਰਜੀਤ ਹਰਮਨ ਦਾ ਗਾਣਾ ਸੀ, ਜਦੋਂ ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ ਪੈਂਦੇ ਤੋਰੀਏ ਨੂੰ ਪੀਲੇ ਪੀਲੇ ਫੁੱਲ ਨਹੀਂ, ਹਨਾ, ਉਹ ਗਾਣੇ ਤੇ। ਪਰ ਇਹ ਸਰੋਂ ਨੂੰ ਫੁੱਲ ਨਿਕਲਿਆ ਆ। ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਮੈਂ ਐਡਵਾਂਸ ਬੀਜ ਦਿੱਤੀ ਸਰੋਂ ਜਾਂ ਫੁੱਲ ਪਹਿਲਾਂ ਨਿਕਲਿਆ ਆ। ਬਾਕੀ ਹੁਣ ਤਾਂ ਰੱਬ ਦੇ ਲਾਈ ਜਾਣੀ ਆ, ਰੱਬਾ ਤੇਰਾ ਮੌਸਮ, ਤੇਰੇ ਮੌਸਮ ਤੇ ਡਿਪੈਂਡ ਆ। ਜੇ ਠੰਡ ਹੁੰਦੀ ਸ਼ਾਇਦ ਇਹ ਨਾ ਫੁੱਲ ਪੈਂਦਾ। ਆ ਢਿੱਲੋਂ ਸਾਡਾ ਲੱਗੇ ਹੋਇਆ ਇੱਧਰ ਸਟੋਰ ਦੀ ਸਫਾਈ ਕਰਨ, ਕਹਿੰਦਾ ਅੱਜ ਮੈਂ ਘਰੇ ਆ, ਮੈਂ ਸਫਾਈ ਕਰ ਲੈਣੀ ਸਾਰੀ, ਕਿਉਂਕਿ ਲਗਾਤਾਰ ਹੀ ਕੰਮ ਹੋਣ ਕਰਕੇ ਨਾ ਇੱਥੇ ਸਫਾਈ ਨਹੀਂ ਸੀ ਹੁੰਦੀ, ਮੁੰਡਿਆਂ ਨੂੰ ਬਹਿਣਾ ਉੱਠਣਾ। ਹੁਣ ਪਹਿਲਾਂ ਕੋਈ ਗੱਲ ਨਹੀਂ ਸੀ ਕਿ ਥੱਕੇ ਆਉਂਦੇ ਸੀ ਸੌਂ ਜਾਂਦੇ ਸੀ, ਲੇਕਿਨ ਹੁਣ ਅੱਜ ਵਿਹਲੇ ਆ, ਕਹਿੰਦੇ ਨਹੀਂ ਅੱਜ ਅੰਕਲ ਜੀ ਸਫਾਈ ਕਰਨੀ ਹੈ ਇਹਦੀ। ਬਾਕੀ ਵੀ ਉਹ ਬੰਦੇ ਇਹੀ ਆ ਦੋ ਕੁ ਜਾਣੇ ਇੱਥੇ, ਇੱਕ ਮੁੰਡਾ ਇੱਧਰ ਆ। ਆਹ ਮੋਟਰਸਾਈਕਲ ਸਟੈਂਡ ਆ ਬਣ ਗਿਆ। ਢਿੱਲੋਂ ਸਟੈਂਡ ਬਣਾਤਾ ਓਏ। ਠੀਕ ਆ। ਸਾਹਿਲ ਪੁੱਤ ਜਿਹੜੀ ਆਹ ਲੇਹ ਜੀ ਇਹ ਪੜਦੇ ਸਾਲੀ ਬੰਨੇ ਤੋਂ ਨਾਲ ਨਾਲ, ਇਹ ਤਾਂ ਲੇਹ ਜੀ ਬਹੁਤ ਹੁੰਦੀ ਆ। ਮੇਰਾ ਪੁੱਤ ਏਦਾਂ ਮਾੜੀ ਮਾੜੀ ਪੜਦੀ ਨਾਲ ਆਹ ਜਿਹੜੀ ਆ, ਇਹਨੇ ਭੈੜੀ ਇਹਨੇ ਬਹੁਤ ਖਰਾਬ ਕਰਨਾ ਸਾਨੂੰ। ਹਾਂ ਜੀ, ਮਾਰ ਮਾਰ ਕੇ ਕਹੀ ਕਰਦੇ, ਫਿਰ ਬਾਅਦ ਚ ਦਵਾਈ ਪਾਣੀ ਮੈਂ ਫਿਰ ਪਾ ਦੇਣੀ ਦਵਾਈ ਇੱਥੇ। ਆਹ ਕਰਦੀ ਮੇਰਾ ਪੁੱਤ। ਲੈ ਵੀ ਢਿੱਲੋਂ ਨੇ ਵੀ ਖਾਦ ਦੇ ਥੈਲੇ ਲਿਆ ਕੇ ਆਪਣੀ ਡਿਊਟੀ ਖਤਮ ਕਰ ਲਈ, ਕਹਿੰਦਾ ਅੰਕਲ ਹੁਣ ਤੁਹਾਡੀ ਡਿਊਟੀ ਚਾਲੂ। ਲੈ ਵੀ ਢਿੱਲੋਂ ਸਿਆਂ, ਮੈਂ ਵੀ ਪਾਵਾਂ ਖਾਦ।
ਸਾਡਾ ਕੰਮ ਮੁੱਕ ਗਿਆ, ਹੁਣ ਤੁਹਾਡਾ ਸ਼ੁਰੂ ਹੈ।
ਆ ਤੇਰੀ ਕੰਜਰ ਦਿਆ ਆ ਲੈ ਇਹ।
ਹੁਣ ਅਸੀਂ ਆਪਣਾ ਕੰਮ ਹੈ। ਅੰਕਲ ਜੀ ਮੈਂ ਕਰਾਂ ਜੀ?
ਉਹ ਰਹਿਣ ਦੇ ਭਰਾਵਾ, ਤੂੰ ਸਾਲਾ ਸਿੱਟ ਸਿੱਟ ਕੇ ਜਾਲ ਨੂੰ।
ਅੰਕਲ ਜੀ ਲੱਗੇ ਵੇ ਖਾਦ ਪਾਣ ਜੀ ਖੇਤਾਂ 'ਚ।
ਤੂੰ ਕੈਮਰਾਮੈਨ ਚੇਂਜ ਹੋ ਗਿਆ।
ਸਾਡਾ ਇੱਕ ਖੇਤ ਉਹ ਹੈ ਪਰੇ। ਅੰਕਲ ਜੀ ਕਿੱਡੀ ਦੂਰ ਚਲੇ ਗਏ, ਬਹੁਤ ਲੰਬਾ ਖੇਤ ਹੈ ਇਹ।
ਅੰਕਲ ਜੀ ਇੱਕ ਖੇਤ ਦੀ ਖਾਦ ਪਾ ਕੇ ਉਹ ਦੂਜੇ ਖੇਤ ਵਿੱਚ ਹੋ ਗਏ। ਉਹ ਕਿੱਡੀ ਦੂਰ ਪੁੱਜੇ ਵੇ। ਅੰਕਲ ਜੀ ਤਾਂ ਬੜੀ ਛੇਤੀ ਆ ਗਏ ਦੂਜੇ ਖੇਤ ਵਿੱਚ।
ਹੈ?
ਬੜੀ ਛੇਤੀ ਆ ਗਏ ਦੂਜੇ ਖੇਤ 'ਚ। ਬੜੀ ਛੇਤੀ ਆ ਗਏ ਦੂਜੇ ਖੇਤ 'ਚ।
ਆਹੋ, ਤੂੰ ਬਹੁਤ ਛੇਤੀ ਵੀਡੀਓ ਬਣਾਣਾ, ਖੜੇ ਹਾਲ ਤਾਂ ਉੱਤੇ ਹੀ ਆ।
ਅੱਛਾ, ਉਹਦੇ ਵਿੱਚ ਹੀ ਆ ਵੱਟ ਪਾਏ ਵੀ ਗੱਲੀ।
ਤੂੰ ਹੀ ਪਤਾ ਨਹੀਂ ਕਿੱਧਰ ਚੱਲ ਗਿਆ ਵੀਡੀਓ ਬਣਾਉਂਦਾ ਬਣਾਉਂਦਾ।
ਮੈਂ ਕਿਹਾ ਆਪਣਾ ਵੀ ਕੰਮ ਕਰ ਲਈਏ ਜੀ।
ਕਰ ਲਈ।
ਢਿੱਲੋਂ ਨੂੰ ਪਾਣੀ ਰੱਖਦੀ ਇੱਧਰ, ਰੌਲਾ ਪਾਇਆ ਹੋਇਆ, ਰੋਟੀ ਪਾਤੀ ਮੈਂ।
ਚਲੋ ਫਿਰ ਭਰਾ ਭਾਈ ਆ ਗਏ।
ਆ ਰੱਖੀ ਭਰਾ, ਧਿਆਨ ਨਾਲ, ਉਹਦਾ ਭਾਂਡਾ ਕਾਹਦੇ ਕੋਲੇ ਪਿਆ।
ਕੁਛ ਨਹੀਂ ਹੁੰਦਾ ਹੈ।
ਉਹਨਾਂ ਪੈਪ ਮੇਰੀ।
ਚਲੋ ਸਾਹਿਲ ਨੂੰ ਮੋਹਲੇ ਦਮ ਲੈ ਕੇ ਨਾ ਮੋਹਲੇ ਖੇਤ 'ਚ ਛੱਡਿਆ, ਉੱਥੇ ਆੜ ਉਧਰ ਹੀ ਸਾਫ਼ ਕਰ ਦਿਓ, ਉਹ ਪਰਲੀ ਜਾਮਣ ਵਾਲੀ, ਠੀਕ ਨੀ? ਕੱਲ ਨੂੰ ਮੈਂ ਖਾਦ ਉੱਥੇ ਪਾ ਲੈਣੀ ਆ। ਜਾਣਾ ਮੈਂ ਵੀ ਉਧਰ ਨੂੰ, ਮੈਂ ਲੇਟ ਜਾਣਾ। ਅੱਛਾ, ਪੰਚਾਇਤ ਦਾ ਪਾਠ ਆ ਸੁਖਮਨੀ ਸਾਹਿਬ ਦਾ।
ਪੰਚਾਇਤ ਵੱਲੋਂ ਨਾ ਅੱਜ ਸੁਖਮਨੀ ਸਾਹਿਬ ਦਾ ਪਾਠ ਆ। ਉਹ ਫੇਰ ਚਾਹ ਦਾ ਲੰਗਰ ਆ ਸੀਗੇ, ਸਜਾਈਆਂ ਜਾਂਦੀਆਂ ਨਾਲ
ਤੇ ਸਾਨੂੰ
ਤੁਸੀਂ ਵੀ ਆ ਜਾਓ।
ਤੁਸੀਂ ਵੀ ਜਾਓ, ਮੂੰਹ ਧੋ ਕੇ, ਤੁਹਾਨੂੰ ਤਾਂ ਮੈਂ ਕਿਹਾ
ਅੱਛਾ ਜੀ।
ਆਹੋ, ਮੈਂ ਕਿਹਾ ਕਹਿ ਕੇ ਗਏ ਹੋ ਆਹੋ ਪੰਚਾਇਤ ਮੈਂਬਰ।
ਜਾਓ, ਕਿਉਂਕਿ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਆ ਸਰਬਸੰਮਤੀ ਨਾਲ ਬਣੀ ਆ ਨਾ, ਕੋਈ ਵੋਟ ਨਹੀਂ ਪਈ।
ਹਾਂਜੀ ਹਾਂਜੀ।
ਔਰ ਜੇ ਤੇ ਕਹੀਏ ਤਾਂ ਮੇਰੇ ਖਿਆਲ 'ਚ ਕਾਫੀ ਸਾਲਾਂ ਬਾਅਦ ਇਹ ਜਿਹੜੀ ਪੰਚਾਇਤ ਆ ਇੱਦਾਂ ਬਣੀ ਆ ਨਾ, ਨਹੀਂ ਤਾਂ ਵੋਟਾਂ ਹੀ ਪੈਂਦੀਆਂ ਅਕਸਰ। ਤੇ ਹੁਣ ਉਹਨਾਂ ਨੇ ਮੰਨ ਲਓ ਇਸੀ ਖੁਸ਼ੀ ਦੇ ਵਿੱਚ ਪੂਰੀ ਪੰਚਾਇਤ ਨੇ ਅੱਜ ਪਾਠ ਰਖਾਇਆ ਹੋਇਆ ਗੁਰਦੁਆਰਾ ਸਾਹਿਬ, ਤੇ ਨਿੰਦਾ ਆਇਆ ਸਪੈਸ਼ਲ ਘਰੇ ਕਹਿ ਕੇ ਗਏ ਆ। ਆਪਾਂ ਤਾਂ ਹੁਣ ਬਿਜੀ ਆ, ਮੈਡਮ ਜੀ ਜਾਣਗੇ ਆਪਣੀ ਸਹੇਲੀਆਂ ਦੇ ਨਾਲ,
ਗੁਆਂਢ ਨਾਲ, ਆਪਣੇ ਗੁਆਂਢ ਨਾਲ।
ਗੁਆਂਢ ਦੀ ਸਹੇਲੀਆਂ ਆ।
ਗੁਆਂਢੀਆਂ ਦੇ ਨਾਲ, ਗੁਆਂਢ ਦਾ ਘਰ ਉਹ ਹੈ ਪਰਲੀ ਸਾਈਡ,
ਇੱਕ ਉਹ ਆ, ਇੱਕ ਘਰ ਉਹ ਪਰੇ ਆ।
ਇੱਕ ਇੱਧਰ ਹੈ।
ਇੱਕ ਇੱਧਰ ਆ, ਆਹ ਲੈ ਡੱਬੀ ਰੱਖ ਦੀ ਨਾ। ਨਹੀਂ ਮੈਂ ਦੇ ਹੀ ਦੇ, ਮੈਂ ਫਿਰ ਜਾਣਾ ਗਾਹਾਂ ਦੇ ਖੇਤਾਂ।
ਮੈਂ ਜਿੰਦੇ ਲਾ ਦੂੰ ਫਿਰ।
ਅੰਕਲ ਜੀ ਚੱਲੇ ਫੇਰ ਖਾਦ ਪਾਣ ਜੀ।
ਜਿੰਦਾ ਲਾ ਦੇ ਤੂੰ।
ਆਹੋ,
ਅੰਕਲ ਦੀ ਡਿਊਟੀ ਫੇਰ ਸ਼ੁਰੂ ਹੋ ਗਈ।
ਹੋਰ ਕੀ।
ਪਾਣੀ ਪੂਣੀ ਪੀਣਾ ਤਾਂ ਪੀ
ਇੱਧਰ ਵੀ ਕਣਕ ਨੂੰ ਪਾਣੀ ਲਾਣੇ ਵਾਲਾ ਹੋ ਗਿਆ। ਹਾਂ, ਹੋਇਆ ਸਹੀ ਹੈ ਨਾ? ਹਾਂ। ਮੈਂ ਢਿੱਲੋਂ ਕੋਲ ਪਾਣੀ ਭੇਜਦਾ ਇੱਧਰ ਨੂੰ। ਪਾਣੀ ਪੀਣਾ? ਆਹੋ, ਮੈਂ ਭੇਜਦਾ ਹੁਣੇ, ਹੈ ਨਾ। ਇੱਧਰਲੀ ਕਣਕ ਜਿਹੜੀ ਸਾਡੀ ਇਹ ਲੇਟ ਬੀਜ ਹੋਈ ਆ। ਆਹ ਮੰਨ ਲਓ ਇਹ ਬੀਜ ਹੋਈ ਹੈਗੀ ਆ ਗਿਆਰ੍ਹਵੇਂ ਮਹੀਨੇ ਦੀ ਅੱਠ ਤਰੀਕ ਨੂੰ, ਦਸ ਨੂੰ ਉੱਧਰੋਂ ਆਏ, ਦਸ ਤੋਂ ਬਾਅਦ ਬਾਰਾਂ ਤੇਰਾਂ ਦੀ ਬੀਜੀ ਆ, ਸ਼ਾਇਦ ਪੰਦਰਾਂ ਹੀ ਹੋਵੇ। ਤਾਂ ਹਲੇ ਇਹ ਗਿੱਲ ਵੀ ਘੱਟ ਸੀ, ਲੇਕਿਨ ਵਾਹਿਗੁਰੂ ਦੀ ਮਿਹਰ ਨਾਲ ਫੇਰ ਵੀ ਵਧੀਆ ਉਂਗ ਰਹੀ ਆ, ਥੋੜ੍ਹਾ ਜਿਹਾ ਹੈਗੀ ਆ। ਤੇ ਤਕਰੀਬਨ ਇੱਧਰ ਨੂੰ ਸਿਆੜ ਵਧੀਆ ਦਿੰਦੇ ਆ। ਹਾਂ। ਇਹ ਬੀਜਦੀਆਂ ਸੀਆਂ ਪਹਿਲਾਂ ਹੀ, ਇਹ ਮੇਰੇ ਖਿਆਲ ਦਸਵੇਂ ਦੇ ਤੀਹ ਦੀਆਂ ਲਾਗੇ ਛਾਗੇ ਦੀਆਂ। ਤੇ ਉੱਧਰ ਜਿਹੜੀ ਪਹਿਲਾਂ ਜਿੱਥੇ ਖਾਦ ਪਾ ਕੇ ਆਏ ਆ, ਤੇ ਇਹ ਇੱਧਰਲੀ ਗਾਹਾਂ ਦੀ, ਦੋ ਖੇਤ ਇੱਧਰ। ਤੇ ਹੁਣ ਹਾਲ ਸਾਫ ਹੋ ਜਾਣੀ ਆ, ਵਾਹਿਗੁਰੂ ਨੇ ਚਾਹਿਆ ਤਾਂ ਕੱਲ੍ਹ ਨੂੰ ਪਾਣੀ ਆਪਾਂ ਛੱਡ ਦੇਣਾ। ਵਧੀਆ। ਇਹ ਨਾ ਚਲੋ ਸਾਡੇ ਘਰ ਦੇ ਇਸ ਚੀਜ਼ ਨੂੰ ਪਛਾਣ ਸਕਦੇ ਆ, ਕਿਉਂਕਿ ਸਾਡੇ ਬਾਪੂ ਦੀ ਨਿਸ਼ਾਨੀ ਸੀ ਇਹਦੇ ਨਾਲ ਦੀ। ਅਮ ਸੁੰਦਰ ਨਗਰ ਤੋਂ ਇਹਦੇ ਨਾਲ ਦਾ ਦਾਤਰਾ ਜਿਹਾ, ਯਾਨੀ ਕਿ ਟਾਹਣੀ ਟੂਣੀ ਵੱਢਣ ਨੂੰ ਬਾਪੂ ਲੈ ਕੇ ਆਏ ਸੀ ਜਦੋਂ ਸੁੰਦਰ ਨਗਰ ਉੱਧਰ ਰਹਿੰਦੇ ਸੀ। ਤੇ ਹੁਣ ਅਸੀਂ ਗਏ ਸੀ ਸ਼ਿਮਲੇ ਵਾਲੀ ਸਾਈਡ ਕੰਮ ਤੇ, ਅਸੀਂ ਬਾਜ਼ਾਰ ਘੁੰਮਣ ਚੱਲ ਗਏ। ਜਦੋਂ ਗਏ ਤਾਂ ਇਹ ਪਿਆ ਦਿਸਿਆ ਉੱਥੇ ਮੈਨੂੰ, ਤੇ ਇੱਕ ਹੀ ਤੋਂ ਬੜਾ ਸੀ। ਤੇ ਮੈਂ ਮੇਰੇ ਮਨ ਨੂੰ ਸੀ ਚਲੋ ਕੋਈ ਲੈ ਜਾਂਦੇ ਆ ਚੀਜ਼ ਇੱਦਾਂ ਦੀ ਨਾ, ਟਾਹਣੀਆਂ ਟੂਣੀਆਂ ਕੋਈ ਬਾਲਣ ਬੁਲਣ ਵੱਢਣੇ ਨੂੰ, ਗੋਭੀ ਚੱਕ ਵੀ ਉਹ ਨਾਲ ਨਾਲ ਵੀ ਮ- ਵਧੀਆ ਰਹੂਗਾ। ਲੇਕਿਨ ਇਹ ਚੀਜ਼ ਉੱਥੋਂ ਲਿਆਂਦੀ ਹੈ, ਕੋਈ ਕੀਮਤ ਵੀ ਤੁਸੀਂ ਚਲੋ ਤੁਸੀਂ ਕਮੈਂਟਾਂ 'ਚ ਦੱਸ ਦਿਓ ਇਹਦੀ ਕੀ ਕੀਮਤ ਹੋਊਗੀ, ਹੈ ਨਾ। ਤੇ ਇਹ ਉੱਥੋਂ ਲਿਆਏ ਅਸੀਂ ਤੇ ਅੱਜ ਚਲਾ ਕੇ ਦੇਖਿਆ, ਬੜਾ ਵਧੀਆ ਵੱਢ ਵਢਾਂਗਾ ਕਰਦਾ।
ਭਰਾਵਾ ਗੱਡੀ 'ਚ ਲੱਗਣਾ, ਲਾਣਾ ਵੀ ਆ। ਇਹ ਤੂਤ ਇੱਕ ਤਾਂ ਉੱਪਰ ਤਾਰਾਂ 'ਚ ਲੱਗਦਾ ਸੀ, ਪਿੰਡ ਦੀ ਲਾਈਟ ਆ, ਇਹ ਵੀ ਪ੍ਰੋਬਲਮ ਕਰਦਾ ਸੀ, ਤੇ ਦੂਸਰਾ ਇਹਨੂੰ ਬੱਕਰੀਆਂ ਵਾਲੇ ਛਾਂਗ ਆ, ਤੇ ਬਾਲਣ ਪਿਆ ਸੀ। ਤੇ ਸਾਡੇ ਘਰ ਬਾਬੇ ਦਾ ਲੰਗਰ ਚੱਲਦਾ, ਤੇ ਜਿਹੜੇ ਕੰਮ ਵਾਲੇ ਮੁੰਡੇ ਉਹਨਾਂ ਲਈ ਲੰਗਰ ਪਾਣੀ ਬਣਦਾ, ਬਾਲਣ ਦੀ ਜ਼ਰੂਰਤ ਆ। ਤੇ ਅਸੀਂ ਕਿਹਾ ਚੱਲ ਕੋਈ ਨਹੀਂ, ਛਾਂਗ ਆ, ਛਾਂਗ ਘਰੇ ਲੈ ਜਾਂਦੇ ਆ, ਸੁੱਕ ਜੂ, ਰੋਟੀ ਪਾਣੀ ਦੇ ਕੰਮ ਆਊਗਾ। ਤੇ ਮੁੰਡੇ ਨਾਲ ਕਹਿੰਦੇ ਅੰਕਲ ਤੂੰ ਇਕੱਲਾ ਕਾਹਦੇ ਲੱਗਣਾ, ਅਸੀਂ ਤੁਹਾਡੀ ਮਦਦ ਕਰਦੇ ਆ। ਤੇ ਮੁੰਡੇ ਫੇਰ ਨਾਲ ਆਏ। ਮੈਨੂੰ ਆਹ ਚੀਜ਼ ਤੇ ਬਹੁਤ ਮੰਨ ਲਓ ਵਧੀਆ ਲੱਗਿਆ ਮੈਨੂੰ। ਇੱਕ ਤਾਂ ਮੇਰੇ ਬਾਪੂ ਦੀ ਦੁਬਾਰਾ ਜ਼ਿਆਦਾ ਯਾਦ ਜਿਹੜੀ ਉਹ ਤਾਜ਼ਾ ਹੋ ਗਈ, ਤੇ ਇੱਕ ਇਹ ਚੀਜ਼ ਲਿਆ ਕੇ ਮੈਨੂੰ ਇਹ ਲੱਗਦਾ ਕਿ ਮੰਨ ਲਓ ਕੋਈ ਬੰਦੇ ਨੂੰ ਔਖੀ ਨਹੀਂ, ਬੂਟਾ ਬਾਟਾ ਛਾਂਗਣਾ ਉਹ ਵਧੀਆ ਲੱਗਦਾ। ਬਾਕੀ ਕਈ ਵਾਰੀ ਜੇ ਲੋੜ ਪੈ ਜਾਵੇ ਫਿਰ ਬੰਦਾ ਕਰ ਵੀ ਲੈਂਦਾ, ਸਮਾਂ ਕਈ ਵਾਰੀ ਇੱਦਾਂ ਦਾ ਆ ਜਾਂਦਾ, ਪਰ ਜ਼ਰੂਰੀ ਨਹੀਂ ਆਪਾਂ ਇੱਦਾਂ ਦੇ ਨਹੀਂ ਹੈਗੇ,
ਹੂੰ।
ਅਸੀਂ ਤਾਂ ਆਹੀ ਵੱਢਣੇ ਵਾਲੇ ਹਾਂ। ਕਹਿੰਦਾ ਸਾਨੂੰ ਪਤਾ ਹੀ ਨਹੀਂ ਲੱਗਿਆ ਛਾਂਗ ਕੇ ਗਈ ਉਹ ਕਿੰਨੇ ਦਿਨਾਂ ਦਾ ਖਰੇ। ਉਹ ਤਾਂ ਵੀ ਇੱਧਰ ਆਏ ਦੇਖਣ ਘੁੰਮਣ ਆਇਆ ਮੈਂ ਖੇਤਾਂ ਵੱਲ, ਤਾਂ ਪਤਾ ਲੱਗਿਆ। ਕੀ ਆ ਯਾਰ।